ਉਹ ਜਿਹਨੂੰ ਕਹਿੰਦਾ ਤੇਰਾ ਵਾਹ ਪਿਆ ਏ ਕਿਹਦੇ ਨਾਲ, ਤੈਨੂੰ ਦੱਸਾਂਗੇ ਸਰਕਾਰੇ ਨਹੀਂ। ਤੇ ਟਰੈਕਟਰ ਲਿਆਂਦੇ ਗਏ ਆ, ਕਰਾਹੇ ਲਾਏ ਜਾਣੇ ਆ ਹੁਣ ਇੱਥੇ। ਕਰਾਹਿਆਂ ਨਾਲ ਜਿਹੜਾ ਹੈਗਾ ਹਰਿਆਣਾ ਦੇ ਕਿਸਾਨ ਪੰਜਾਬੀਆਂ ਦਾ ਸਾਥ ਦੇਣ ਵਾਸਤੇ ਹਰਿਆਣਾ ਦੇ ਨੇ ਨਾਲ। ਬੋਲੇ ਸੋ ਨਿਹਾਲ। ਸੋ ਕਰਾਹੇ ਲਾਏ ਜਾ ਰਹੇ ਆ ਹੁਣ। ਇਹ ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਸੀਂ ਜਿਹੜੀਆਂ ਹੈਗੀਆਂ ਵੇਖ ਰਹੇ ਹੋ। ਖਨੌਰੀ ਬਾਰਡਰ ਤੇ ਕਰਾਹਿਆਂ ਨਾਲ ਜਿਹੜਾ ਹੈਗਾ ਲਗਾਤਾਰ ਭਾਰੀ ਭੀੜ ਆ। ਜਿਹੜੇ ਨੌਜਵਾਨ ਸਾਰੇ ਲਗਭਗ ਤੁਹਾਨੂੰ 90% ਨੌਜਵਾਨ ਦਿਸਣਗੇ। ਇੱਥੋਂ ਲਗਾਤਾਰ ਕਰਾਹਿਆਂ ਨਾਲ ਜਿਹੜਾ ਹੈਗਾ ਮਿੱਟੀ ਚੱਕੀ ਜਾ ਰਹੀ ਆ। ਜੋਸ਼ ਇੰਨਾ ਇਹ ਬਾਈ ਦਾ ਸੋਨਾਲੀਕਾ ਜਿਹੜਾ ਹੈਗਾ ਲਗਾਤਾਰ ਪੜਦਾ ਹੋਇਆ ਤੇ ਮੋਦੀ ਨੂੰ ਦਿਖਾਉਂਦਾ ਹੋਇਆ ਕਿ ਕਿਵੇਂ ਅਸੀਂ ਜਿਹੜੀਆਂ ਜ਼ਮੀਨਾਂ ਆਪਦੀਆਂ ਪੱਧਰ ਕੀਤੀਆਂ, ਟਿੱਬਾ ਵੱਡੇ ਵੱਡੇ ਟਿੱਬੇ ਜਿਹੜੇ ਹੈਗੇ ਆ ਉਹ ਪੱਧਰ ਕੀਤੇ ਸੀਗੇ। ਸੋ ਲਗਾਤਾਰ ਦੇਖੋ, ਲਗਾਤਾਰ ਜੋਸ਼। ਇਹ ਹਰਿਆਣੇ ਦਾ ਪਾਸਾ ਜਿੱਥੇ ਪਹਿਲਾਂ ਪੁਲਿਸ ਮੌਜੂਦ ਸੀ, ਹੁਣ ਉੱਥੇ ਭਾਰੀ ਗਿਣਤੀ ਦੇ ਵਿੱਚ ਨੌਜਵਾਨ ਮੌਜੂਦ ਨੇ ਤੇ ਲਗਾਤਾਰ ਬਾਈ ਜਿਹੜਾ ਹੈਗਾ ਕਰਾਹੇ ਲਾਈ ਜਾਂਦਾ ਅਤੇ ਬਿਲਕੁਲ। ਸੋ ਲਗਾਤਾਰ ਜਿਹੜਾ ਹੈਗਾ ਇੱਥੋਂ ਲਗਾਤਾਰ ਬਾਈ ਦਾ ਹੌਸਲਾ ਵਧਾ ਰਿਹਾ, ਜਿਹੜਾ ਬਾਈ ਆਪਦਾ ਘਰੋਂ ਜਾ ਕੇ ਟਰੈਕਟਰ ਲੈ ਕੇ ਆਇਆ। ਸੋ ਲਗਾਤਾਰ ਜਿਹੜਾ ਹੈਗਾ ਇਹ ਨਜ਼ਾਰਾ ਬਣਿਆ ਹੋਇਆ। ਇਹ ਮੌਜੂਦਾ ਤਸਵੀਰਾਂ ਜਿਹੜੀਆਂ ਤੁਸੀਂ ਵੇਖ ਰਹੇ ਹੋ, ਇੱਥੇ ਵੱਡੀ ਗਿਣਤੀ ਦੇ ਵਿੱਚ ਪਹਿਲਾਂ ਇੱਥੇ ਜਿਹੜਾ ਹੈਗਾ ਆਪਾਂ ਕਹੀਏ ਬਹੁਤ ਭਾਰੀ ਮਾਤਰਾ ਦੇ ਪੁਲਿਸ ਬਲ ਮੌਜੂਦ ਸੀਗਾ। ਮਾੜਾ ਧਿਆਨ ਨਾਲ ਯਾਰ, ਕਿਸੇ ਵਿੱਚ ਨਾ ਲੱਗ ਜੀ। ਥੋੜਾ ਬਾਈ ਪਿੱਛੇ ਹੋ ਜਾ, ਪਿੱਛੇ। ਹੈਲੋ, ਆ ਪਿੱਛੇ, ਉਹ ਪਿੱਛੇ ਹੋ ਜਾ ਭਰਾਵਾ ਆਪ। ਸੋ ਲਗਾਤਾਰ ਜਿਹੜਾ ਹੈਗਾ ਬਸ ਤੇ ਇੱਥੇ ਬਾਈ ਜਿਹੜਾ ਹੈਗਾ ਲਗਾਤਾਰ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਨੇ। ਜਿੱਥੇ ਪਹਿਲਾਂ ਪੁਲਿਸ ਮੌਜੂਦ ਸੀ, ਉਹਦੇ ਨਾਲੋਂ ਕਈ ਗੁਣਾ ਜ਼ਿਆਦਾ ਲੋਕ ਮੌਜੂਦ ਨੇ। ਹਰਿਆਣਾ ਵਾਲਾ ਪਾਸਾ, ਪੰਜਾਬ ਵਾਲਾ ਪਾਸਾ ਇੱਥੇ ਉਹ ਮੈਂ ਹਜੇ ਤੁਹਾਨੂੰ ਥੋੜੇ ਟਾਈਮ ਬਾਅਦ ਦਿਖਾਉਣਾ ਵੀ ਕਿਸ ਤਰ੍ਹਾਂ ਹੋਇਆ। ਇੱਥੇ ਟਰੈਕਟਰਾਂ ਨਾਲ ਜਿਹੜਾ ਹੈਗਾ ਮਿੱਟੀ ਚੱਕੀ ਜਾ ਰਹੀ ਹੈ, ਮਿੱਟੀ ਪੱਧਰੀ ਕੀਤੀ ਜਾ ਰਹੀ ਹੈ। ਪਹਿਲਾਂ ਜਿਹੜਾ ਜੀਸੀਬੀ ਦੇ ਨਾਲ ਲਗਾਤਾਰ ਜਿਹੜਾ ਹੈਗਾ ਹੁਣ ਜਿਹੜਾ ਹੈਗਾ ਇਹਨੂੰ ਪੱਧਰਾ ਕੀਤਾ ਜਾ ਰਿਹਾ ਤੇ ਇੱਕ ਖੱਟਰ ਉੱਤੇ ਮੋਦੀ ਨੂੰ ਸੰਦੇਸ਼ ਵੀ ਦੇ ਰਹੇ ਆ ਪੰਜਾਬ ਤੇ ਹਰਿਆਣਾ ਦੇ ਕਿਸਾਨ ਕਿ ਅਸੀਂ ਜਿਹੜਾ ਹੈਗਾ ਕਿੰਨੇ ਟਾਈਮਾਂ ਦੇ ਵਿੱਚ ਇਹ ਟਿੱਬੇ ਚੱਕੇ ਆ। ਸੋ ਲਗਾਤਾਰ ਇਧਰਲੇ ਪਾਸੇ ਮੈਂ ਤੁਹਾਨੂੰ ਇਹ ਦਿਖਾ ਰਿਹਾ, ਇਹ ਹਰਿਆਣੇ ਦੀਆਂ ਤਸਵੀਰਾਂ ਇਧਰਲੇ ਤੇ ਇਦੋਂ ਵੱਡਾ ਜਿਹੜਾ ਹੈਗਾ ਜੇ ਆਪਾਂ ਦੂਜੇ ਪਾਸੇ ਗੱਲ ਕਰੀਏ ਤਾਂ ਹਜੇ ਵੀ ਜਿਹੜਾ ਹੈਗਾ ਵੱਡੀ ਮਾਤਰਾ ਦੇ ਵਿੱਚ ਲੋਕ ਇੱਥੇ ਮੌਜੂਦ ਨੇ। ਬਹੁਤ ਵੱਡੀ ਮਾਤਰਾ ਪੁਲਿਸ ਜਿਹੜੀ ਦੂਰ ਦੂਰ ਤੱਕ ਨਜ਼ਰ ਨਹੀਂ ਆ ਰਹੀ। ਪੁਲਿਸ ਨੇ ਜਿਹੜਾ ਹੈਗਾ ਆਪਦੇ ਬੈਰੀਕੇਡ, ਆਪਦੀਆਂ ਗੱਡੀਆਂ ਲੈ ਕੇ ਜਿਹੜਾ ਹੈਗਾ ਉਹ ਚਾਲੇ ਪਾ ਦਿੱਤੇ ਆ ਤੇ ਜਿਹੜਾ ਹੈਗਾ ਸਾਡਾ ਹੁਣ ਕਿਸਾਨਾਂ ਨੇ ਜਿਹੜਾ ਹੈਗਾ ਟਰੈਕਟਰਾਂ ਨਾਲ ਜਿਹੜਾ ਆਪਾਂ ਅੱਗੇ ਇਹ ਰਾਹ ਬਣਾ ਰਹੇ ਆ। ਪਹਿਲਾਂ ਜਿਹੜਾ ਹੈਗਾ ਬੈਰੀਕੇਡ ਤੋੜੇ, ਉਸ ਤੋਂ ਬਾਅਦ ਜਿਹੜੇ ਵੱਡੇ ਵੱਡੇ ਆਪਾਂ ਕਹੀਏ ਪੱਥਰ ਸੀਗੇ ਉਹ ਕਿਸਾਨਾਂ ਨੇ ਰੋੜੇ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਮਿੱਟੀ ਵਾਸਤੇ ਟਰੈਕਟਰ ਦੇ ਨਾਲ ਹੁਣ ਕਰਾਹੇ ਲਾਏ ਜਾ ਰਹੇ ਆ। ਸੋ ਜਿਹੜਾ ਹੈਗਾ ਕੱਲ ਤੱਕ ਜਿਹੜਾ ਹੈਗਾ ਕੱਲ ਸ਼ਾਮ ਤੱਕ ਦਿੱਲੀ ਦੇ ਜਿਹੜਾ ਹੈਗਾ ਆਪਾਂ ਅੱਗੇ ਬਾਰਡਰ ਤੇ ਜਿਹੜਾ ਮੋਰਚਾ ਲੱਗ ਜਾਣਾ ਪੱਕਾ ਕਿਸਾਨਾਂ ਵੱਲੋਂ। ਸੋ ਜਿਹੜਾ ਹੈਗਾ ਤੁਹਾਡੇ ਤੱਕ ਮੈਂ ਜਿਹੜਾ ਸਮੇਂ-ਸਮੇਂ ਤੇ ਤੁਹਾਨੂੰ ਅਪਡੇਟ ਦਿੰਦਾ ਰਹੂੰਗਾ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪਤਾ ਲੱਗੇ ਇਹ ਹਰਿਆਣੇ ਤੇ ਜਿਹੜਾ ਹੈਗਾ ਮੋਦੀ ਸਰਕਾਰ ਨੂੰ ਕਿ ਇਹ ਕਿਸਾਨ ਕਿਹਨੂੰ ਕਹਿੰਦੇ ਆ। ਅੱਜ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਦਾ ਜਿਹੜਾ ਭਾਈਚਾਰਾ ਉਹ ਖੁੱਲ੍ਹ ਕੇ ਸਾਹਮਣੇ ਆਇਆ ਕਿ ਕਿਸ ਤਰ੍ਹਾਂ ਇੱਕ ਦੂਜੇ ਦੇ ਦੁੱਖ ਦੇ ਸਾਥੀ ਹੈ। ਪੰਜਾਬ ਦੇ ਕਿਸਾਨਾਂ ਵਾਸਤੇ ਹਰਿਆਣਾ ਦੇ ਕਿਸਾਨ ਜਿਹੜੇ ਰਾਹ ਪੱਧਰਾ ਕਰਦੇ ਹੋਏ ਆ। ਇਹ ਤਸਵੀਰਾਂ ਬੜੀਆਂ ਵਿਲੱਖਣ ਹੈ। ਭਾਵੇਂ ਸਾਡੇ ਘਰਾਂ ਦੇ ਵਿੱਚ ਵੰਡੀਆਂ ਪਾਤੀਆਂ, ਭਾਵੇਂ ਪੰਜਾਬ ਤੋਂ ਹਰਿਆਣਾ ਵੱਖ ਕਰਤਾ, ਪਰ ਸਾਡੇ ਦਿਲ ਹਜੇ ਤੱਕ ਵੱਖ ਨਹੀਂ ਹੋਏ। ਸਾਡੇ ਦੁੱਖ ਸੁੱਖ, ਸਾਡੇ ਤਿਉਹਾਰ ਸਾਰਾ ਕੁਝ ਸਾਂਝੇ ਆ। ਸੋ ਇਹ ਬਹੁਤ ਵਿਲੱਖਣ ਤਸਵੀਰਾਂ ਜਿਹੜੀਆਂ ਤੁਸੀਂ ਹੁਣ ਵੇਖ ਰਹੇ ਹੋ।